ਉੱਤਰੀ ਭਾਰਤ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਪਹਾੜਾਂ 'ਚ ਵੀ ਬਾਰਿਸ਼ ਹੋ ਰਹੀ ਹੈ ਔਰ ਉਸ ਦਾ ਅਸਰ ਜਿੱਥੇ ਤਾਪਮਾਨ ਤੇ ਪੈ ਰਿਹਾ ਹੈ, ਉੱਥੇ ਰੋਜ਼ਮਰਰਾ ਦੀ ਜ਼ਿੰਦਗੀ ਤੇ ਵੀ ਪੈ ਰਿਹਾ ਹੈ। ਇਸ ਵੇਲੇ ਅਸੀਂ ਕਪੂਰਥਲਾ ਦੀ ਸਬਜ਼ੀ ਮੰਡੀ 'ਚ ਮੌਜੂਦ ਹਾਂ ਔਰ ਤਸਵੀਰਾਂ 'ਚ ਤੁਹਾਨੂੰ ਸਬਜ਼ੀ ਦਿਖਾਉਂਦੇ ਹਾਂ, ਸਬਜ਼ੀ ਦੀਆਂ ਦੁਕਾਨਾਂ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੀ ਸਬਜ਼ੀ ਜਿਹੜੀ ਹੈ ਇਸ ਦੁਕਾਨ ਦੇ ਉੱਪਰ ਪਹੁੰਚ ਚੁੱਕੀ ਹੈ ਔਰ ਖਰੀਦਦਾਰ, ਗ੍ਰਾਹਕ, ਆਮ ਲੋਕ ਇਸ ਨੂੰ ਖਰੀਦਣ ਲਈ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀਆਂ ਦੇ ਵਿੱਚ ਅਰਬੀ ਹੈ, ਰਾਮਾ ਤੋਰੀ ਹੈ, ਕਰੇਲੇ ਨੇ, ਖੀਰੇ ਨੇ ਔਰ ਇਸ ਦੇ ਨਾਲ ਭਿੰਡੀਆਂ ਨੇ, ਲੌਕੀ ਹੈ, ਘੀਆ ਹੈ, ਨਿੰਬੂ ਹੈ, ਹਰ ਤਰ੍ਹਾਂ ਦੀ ਜਿਹੜੀ ਸਬਜ਼ੀ ਹੈ ਉਹ ਇੱਥੇ ਮੌਜੂਦ ਹੈ। ਪਰ ਬਾਰਿਸ਼ ਦਾ ਅਸਰ ਇਹਨਾਂ ਸਬਜ਼ੀ ਦੇ ਰੇਟਾਂ ਤੇ ਵੀ ਪਿਆ ਹੈ ਔਰ ਇਹ ਕਿੰਨਾ ਕੁ ਫਰਕ ਪਿਆ ਹੈ, ਕਿਸ ਤਰ੍ਹਾਂ ਸਬਜ਼ੀਆਂ ਦੇ ਰੇਟ ਨੇ, ਇਹ ਜਾਣਨ ਲਈ ਇਸ ਵੇਲੇ ਅਸੀਂ ਮੰਡੀ 'ਚ ਮੌਜੂਦ ਹਾਂ ਔਰ ਜਿਹੜੇ ਇਹਨੂੰ ਵੇਚਣ ਵਾਲੇ ਨੇ ਉਹਨਾਂ ਤੋਂ ਪਹਿਲਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ ਪਿਆਜ਼, ਉਹਦੇ ਬਾਰੇ ਗੱਲ ਕਰਦੇ ਹਾਂ। ਪਿਆਜ਼ ਦੇ ਕੀ ਰੇਟ ਨੇ ਜੀ?
ਪਿਆਜ਼ 20 ਰੁਪਏ ਕਿਲੋ ਹੈ ਜੀ।
ਇਹਦਾ ਕੋਈ ਅਸਰ ਪਿਆ ਹੈ ਬਾਰਿਸ਼ ਦਾ?
ਕੋਈ ਅਸਰ ਨਹੀਂ, ਪਿਛਲੇ ਸਾਲ ਤਾਂ ਬਹੁਤ ਮਹਿੰਗਾ ਸੀ, ਇਸ ਸਾਲ ਤਾਂ ਸਹੀ ਹੈ ਰੇਟ ਬਿਲਕੁਲ, 20 ਰੁਪਏ ਦਾ ਜਾਇਜ਼ ਰੇਟ ਹੈ।
20 ਰੁਪਏ ਜਾਇਜ਼ ਰੇਟ ਹੈ। ਬਾਰਿਸ਼ ਦਾ ਅਸਰ ਪਿਆਜ਼ਾਂ ਦੇ?
ਕੋਈ ਅਸਰ ਨਹੀਂ, ਸਹੀ ਹੈ ਬਿਲਕੁਲ, ਪਿਆਜ਼ ਦਾ ਰੇਟ ਬਿਲਕੁਲ ਸਹੀ ਹੈ। ਟਮਾਟਰ ਦਾ ਰੇਟ ਥੋੜਾ ਜਿਹਾ ਵਧਿਆ ਵਾ।
ਟਮਾਟਰ ਦਾ ਰੇਟ ਕਿੰਨਾ ਵਧਿਆ?
ਟਮਾਟਰ 50 ਰੁਪਏ ਕਿਲੋ ਹੋ ਗਿਆ ਵਾ।
ਪਹਿਲਾਂ ਕਿੰਨਾ ਸੀਗਾ?
ਪਹਿਲੇ 20 ਰੁਪਏ ਕਿਲੋ ਸੀਗਾ ਟਮਾਟਰ।
20 ਰੁਪਏ ਕਿਲੋ ਸੀਗਾ। ਔਰ ਇਸੇ ਤਰ੍ਹਾਂ ਬਾਕੀ ਸਬਜ਼ੀਆਂ ਦੇ ਰੇਟ ਵੀ ਆਪਾਂ ਜਾਣ ਲੈਂਦੇ ਆ, ਇਹਨਾਂ ਨਾਲ ਗੱਲ ਕਰਦੇ ਆ। ਕੁਝ ਲੋਕ ਖਰੀਦਣ ਨੂੰ ਵੀ ਪਹੁੰਚੇ ਨੇ, ਉਹਨਾਂ ਕੋਲੋਂ ਪੁੱਛਦੇ ਹਾਂ। ਆਂਟੀ, ਸਬਜ਼ੀ ਰੇਟ ਵਧੇ ਨੇ ਜੀ?
ਮੈਂ ਹਾਲੀ ਲੈਣੀ ਹੈ।
ਲੈਣੀ ਹੈ ਤੇ ਉੱਦਾਂ ਤੁਸੀਂ ਰੂਟੀਨ 'ਚ ਲੈਂਦੇ ਹੋ, ਵਧੇ ਹੋਏ ਨੇ ਥੋੜੇ ਬਹੁਤੇ? ਜਿੱਦਾਂ ਟਮਾਟਰ ਦੱਸ ਰਹੇ ਨੇ ਵਧਿਆ ਹੋਇਆ।
ਮੈਨੂੰ ਪਤਾ ਨਹੀਂ ਹੁਣ। ਹਾਂ, ਟਮਾਟਰ ਤੇ ਵਧੀਆ ਆ।
ਤੁਸੀਂ ਵੀ ਸਬਜ਼ੀ ਲੈਣ ਆਏ ਹੋ ਜੀ? ਕਿੰਨਾ ਕੁ ਫਰਕ ਪਿਆ ਹੈ ਰੇਟਾਂ ਦੇ ਵਿੱਚ?
ਕਾਫੀ ਫਰਕ ਪੈ ਗਿਆ ਜੀ, ਸਬਜ਼ੀ ਦਾ ਰੇਟ ਕਾਫੀ ਫਰਕ ਪੈ ਗਿਆ ਹੈ।
ਇਹ ਆਮ ਬੰਦੇ ਲਈ ਕਿੰਨਾ ਕੁ ਮੁਸ਼ਕਲ ਹੈ?
ਮੁਸ਼ਕਲ ਹੈ ਜ਼ਿਆਦਾ ਜੀ ਇਸ ਟਾਈਮ।
ਇਹ ਦੋ ਸਬਜ਼ੀ ਤਾਂ ਰੋਜ਼ ਖਾਣੀ ਹੈ, ਕਿੰਨਾ ਕੁ ਫਰਕ ਪਿਆ ਹੈ? ਜੇ ਮੈਂ ਜਾਣਨਾ ਚਾਹਾਂ ਤੁਹਾਡੇ ਕੋਲੋਂ ਗੋਭੀ ਦਾ ਜਾਂ ਹੋਰ ਚੀਜ਼ਾਂ ਦਾ ਕਿੰਨਾ ਕੁ?
ਫਰਕ ਤੇ ਜਾਣੀ ਅੱਗੇ 10,000 ਦੀ ਸਬਜ਼ੀ ਜਾਂਦੀ, ਹੁਣ 20,000 ਦੀ ਡਬਲ ਹੋ ਗਿਆ ਯਾਨੀ।
20,000 ਦੀ ਡਬਲ ਹੋ ਗਿਆ ਹੈ।
ਹਾਂਜੀ।
ਜੀ ਬਿਲਕੁਲ। ਕਿੰਨਾ ਕੁ ਰੇਟਾਂ 'ਚ ਫਰਕ ਪਿਆ ਹੈ ਔਰ ਕੀ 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 ਫਰਕ ਪਿਆ ਹੈ? ਕਿਹੜੀ ਸਬਜ਼ੀ ਪਹਿਲਾਂ ਕਿੰਨੇ ਰੇਟ ਤੇ ਸੀ, ਹੁਣ ਕਿੰਨੇ ਦੀ ਹੋ ਗਈ ਹੈ?
ਜੋ 10 ਰੁਪਏ ਕਿਲੋ ਵਾਲੇ ਸੀਗਾ ਸਬਜ਼ੀ, ਹੁਣ 30-40 ਰੁਪਏ ਕਿਲੋ ਹੋ ਗਿਆ। ਭਿੰਡੀ ਕਰੇਲਾ 20 ਰੁਪਏ ਕਿਲੋ ਸੀਗਾ, 60 ਰੁਪਏ, 50 ਰੁਪਏ ਕਿਲੋ ਹੋ ਗਿਆ।
ਇਹਦੀ ਵਜ੍ਹਾ ਕੀ ਮੰਨਦੇ, ਕਿਉਂ ਇਹ ਰੇਟ ਵਧੇ ਨੇ?
ਬਰਸਾਤ ਕਰਕੇ ਹੋ ਗਿਆ।
ਇਹ ਜਿਹੜੀ ਸਬਜ਼ੀ ਹੈ ਲੋਕਲ ਸਬਜ਼ੀ ਹੈ ਜਾਂ ਚੱਲੀ ਨਹੀਂ ਕਿ ਹਿਮਾਚਲ ਤੋਂ ਹੀ ਆ ਰਹੀ ਹੈ?
ਮਹਾਰਾਜ, ਲੋਕਲ ਵੀ ਹੈਗਾ, ਲੋਕਲ ਵੀ ਭਿੰਡੀ ਕਰੇਲੇ 100 ਆਉਂਦੇ ਆ, ਇਹ ਵੀ ਮਹਿੰਗੇ ਹੋ ਗਿਆ। 20 ਰੁਪਏ ਕਿਲੋ ਸੀਗਾ, 60 ਰੁਪਏ ਕਿਲੋ ਹੋ ਗਿਆ, 50 ਰੁਪਏ ਕਿਲੋ, 80 ਰੁਪਏ ਕਿਲੋ ਹੋ ਗਿਆ।
ਤਾਂ ਫਿਰ ਇਹ ਜਿਹੜੀ ਤੁਹਾਡੀ ਸੇਲ ਹੈ ਉਹਦੇ 'ਚ ਵੀ ਫਰਕ ਪੈਂਦਾ ਹੈ?
ਹਾਂ, ਇਹ ਤਾਂ ਹੈਗਾ, ਸੇਲ ਤਾਂ ਬਹੁਤ ਫਰਕ ਪੈ ਗਿਆ, ਬਟ ਕੰਮ ਧੰਦਾ ਮੰਦਾ ਹੋ ਗਿਆ ਜ਼ਿਆਦਾ, ਕਸਟਮਰ ਲੈਂਦੇ ਹੀ ਨਹੀਂ ਹੈ ਜ਼ਿਆਦਾ।
ਆਪਾਂ ਲੋਕਾਂ ਕੋਲੋਂ ਜਾਣਨ ਨੇ, ਤੁਸੀਂ ਕਿੰਨੀ ਕੁ ਸਬਜ਼ੀ ਲੈ ਜਾਂਦੇ ਸੀ, ਹੁਣ ਰੇਟਾਂ ਨਾਲ ਫਰਕ ਪਿਆ?
ਕੋਈ ਨੈਚੁਰਲੀ ਥੋੜਾ ਬਹੁਤਾ ਫਰਕ ਤਾਂ ਪੈਂਦਾ ਹੀ ਹੈ। ਹਾਂਜੀ।
ਕਿਹੜੀਆਂ ਸਬਜ਼ੀਆਂ 'ਚ ਤੁਸੀਂ ਕਹਿੰਦੇ ਹੋ ਜਿਹੜੀ ਜ਼ਰੂਰੀ ਨੇ ਪਰ ਉਹਨਾਂ 'ਚ ਲਿਜਾਣੀਆਂ ਤੇ ਪੈਣੀਆਂ ਨੇ, ਪਰ ਰੇਟਾਂ 'ਚ ਫਰਕ ਪੈ ਗਿਆ?
ਦੇਖੋ, ਟੇਸਟ ਮੁਤਾਬਕ ਤਾਂ ਰੋਜ਼ ਹੀ ਨਵੀਂ ਸਬਜ਼ੀ ਲਈ ਆਈ ਦੀ ਆ। ਇਹਦੇ ਤਾਂ ਕੋਈ ਫਰਕ ਨਹੀਂ ਕਿ ਅੱਜ ਜੇ ਗੋਭੀ ਖਾਧੀ ਤੇ ਕੱਲ੍ਹ ਨੂੰ ਮਟਰ ਖਾਵਾਂਗੇ।
ਜੇ ਮੈਂ ਤੁਹਾਡੇ ਕੋਲ ਸਮਝਣਾ ਚਾਹਾਂ, ਰੋਜ਼ ਜੇ ਮੰਨ ਲਓ ਤੁਸੀਂ 200 ਦੀ ਲੈ ਜਾਂਦੇ ਸੀ ਸਬਜ਼ੀ, ਅੱਜ ਉਹੀ ਸਬਜ਼ੀ ਕਿੰਨੇ ਦੀ ਆਉਂਦੀ ਹੈ ਰੇਟ ਵਧੇ ਨਾਲ?
ਇਹ ਜਿਹੜੀ ਸੀਜ਼ਨਲ ਸਬਜ਼ੀਆਂ ਉਹ ਤਾਂ ਸਸਤੀਆਂ ਨੇ, ਜਿਹੜੀਆਂ ਦੂਸਰੀਆਂ ਨੇ ਉਹਨਾਂ ਮਗਰ ਫਰਕ ਪੈ ਜਾਂਦਾ। ਹਾਂ,
200 ਵਾਲੀ ਸਬਜ਼ੀ ਅੱਜ 300 ਦੀ ਹੋ ਗਈ ਹੈ, 250 ਦੀ ਹੋ ਗਈ ਹੈ, ਕਿੰਨੇ ਦੀ ਹੋ ਗਈ ਹੈ?
ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਆ।
ਫਰਕ ਥੋੜਾ ਪਿਆ ਹੈ।
10 10 15।
ਜਿੱਦਾਂ ਟਮਾਟਰ ਦਾ ਦੱਸ ਰਹੇ ਨੇ ਫਰਕ ਪਿਆ ਹੈ, 50 ਰੁਪਏ ਕਿਲੋ ਹੋ ਗਿਆ ਹੈ।
ਉਹ ਸੀਜ਼ਨਲ ਜਿਹੜੀ ਚੀਜ਼ ਹੈਗੀ ਉਹ ਤੁਹਾਨੂੰ ਫਰਕ ਤਾਂ ਪਏਗਾ ਹੀ ਨਾ ਜੀ। ਹਾਂ,
ਫਿਰ ਵੀ ਲੋਕ ਨਾਲ ਸਬਜ਼ੀ ਲਿਜਾਣਾ ਜ਼ਰੂਰੀ ਹੈ।
ਦੇਖੋ, ਸਬਜ਼ੀ ਤੋਂ ਬਗੈਰ ਤਾਂ ਇਕੱਲੇ ਦਾਲਾਂ ਤੋਂ ਤਾਂ ਰਹਿ ਨਹੀਂ ਸਕਦੇ। ਉਹਦੇ 'ਚ ਵੀ ਤਾਂ ਪਿਆਜ਼, ਹਰੀ ਧਨੀਆ, ਪੁਦੀਨਾ ਚਾਹੀਦਾ ਹੀ ਹੁੰਦਾ। ਹਾਂ।
ਬਿਲਕੁਲ, ਔਰ ਇਹਨਾਂ ਨਾਲ ਗੱਲ ਕਰ ਲੈਂਦੇ ਆ। ਤੁਸੀਂ ਦੱਸ ਰਹੇ ਹੋ ਕਿ ਸਬਜ਼ੀ ਮਹਿੰਗੀ ਹੋ ਗਈ ਹੈ। ਕਿੰਨੀ ਕੁ ਸਬਜ਼ੀ ਮਹਿੰਗੀ ਹੋਈ ਹੈ?
ਮੈਨੂੰ ਆਪ ਨਹੀਂ ਪਤਾ, ਮੈਂ ਆਪ ਵੇਚਦਾ ਪਿਆ।
ਹਾਂ, ਮਹਿੰਗੀ ਹੋ ਗਈ ਹੈ, ਫਰਕ ਪਿਆ ਹੈ ਸੇਲ?
ਹਾਂਜੀ।
ਠੀਕ ਹੈ, ਕਾਰਨ ਕੀ ਮੰਨਦੇ ਹੋ, ਕਿਉਂ ਮਹਿੰਗੀ ਹੋ ਗਈ?
ਉਹ ਬਰਸਾਤਾਂ ਕਰਕੇ, ਇਹਨਾਂ ਦਿਨਾਂ 2-3 ਮਹੀਨੇ ਬਰਸਾਤਾਂ ਪੈਂਦੀਆਂ ਵਾ।
ਜੀ।
ਆਪਣੇ ਹਿਮਾਚਲ ਇੱਥੇ ਸਾਰੀ ਸਬਜ਼ੀ ਖਰਾਬ ਹੋ ਜਾਂਦੀ ਹੈ, ਹਿਮਾਚਲ ਦੀ ਸਬਜ਼ੀ ਸਾਰੀ ਆਉਂਦੀ ਹੈ।
ਜੀ ਜੀ ਜੀ, ਸੋ ਇਸ ਕਰਕੇ ਰੇਟ ਫਿਰ ਵੱਧ ਜਾਂਦੇ, ਕਸਟਮਰ ਫਿਰ ਘੱਟ ਲੈ ਕੇ ਜਾਂਦਾ ਹੈ,
ਇਸ ਕਰਕੇ ਰੇਟ ਵਧੇ। ਹਾਂਜੀ, ਜਿਹੜਾ ਕਿਲੋ ਹੀ ਜਾਂਦਾ ਅੱਧਾ ਕਿਲੋ ਜਾਂਦਾ, ਅੱਧਾ ਕਿਲੋ ਜਾਂਦਾ ਪਾਈਆ ਜਾਂਦਾ।
ਫਰਕ ਪੈਂਦਾ ਹੈ। ਸੋ ਤੁਸੀਂ ਖੁਦ ਸੁਣਿਆ ਹੈ ਕਿ ਬਰਸਾਤਾਂ ਦਾ ਅਸਰ ਕੇਵਲ ਤਾਪਮਾਨ ਤੇ ਨਹੀਂ ਹੈ, ਇਸ ਦੇ ਨਾਲ ਨਾਲ ਰੋਜ਼ਮਰਰਾ ਜ਼ਿੰਦਗੀ ਤੇ ਵੀ ਹੈ। ਔਰ ਰੋਜ਼ਮਰਰਾ ਜ਼ਿੰਦਗੀ ਦੀ ਜੇ ਗੱਲ ਕਰੀਏ ਤਾਂ ਸਬਜ਼ੀਆਂ ਦੇ ਰੇਟ ਨੇ ਉਹ ਵੀ ਉੱਪਰ ਥੱਲੇ ਹੋਏ ਨੇ, ਕੁਝ ਸਬਜ਼ੀਆਂ ਦੇ ਰੇਟ ਵੱਧ ਗਏ ਨੇ, ਪਰ ਫਿਰ ਵੀ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਅੱਗੇ ਵਧਾਉਣ ਲਈ, ਮਾਨਵੀ ਜ਼ਿੰਦਗੀ ਨੂੰ ਅੱਗੇ ਵਧਾਉਣ ਲਈ ਸਬਜ਼ੀਆਂ ਇਨਸਾਨ ਦੀ ਰਸੋਈ ਦੇ ਵਿੱਚ ਔਰ ਥਾਲੀ 'ਚ ਇੱਕ ਖਾਸ ਜਗ੍ਹਾ ਰੱਖਦੀਆਂ ਨੇ। ਔਰ ਉਸ ਨੂੰ ਦੇਖਦੇ ਹੋਏ ਬੇਸ਼ੱਕ ਚਾਹੇ ਸਬਜ਼ੀਆਂ ਘੱਟ ਲਿਜਾਈਆਂ ਜਾ ਰਹੀਆਂ ਨੇ, ਪਰ ਰੋਜ਼ਮਰਰਾ ਦੀ ਜ਼ਰੂਰਤ ਨੇ ਔਰ ਜਿਹੜੇ ਲੋਕ ਨੇ ਇਸ ਨੂੰ ਮਹਿੰਗੇ ਦਾਮਾਂ 'ਚ ਵੀ ਖਰੀਦਣ ਲਈ ਮਜਬੂਰ ਨੇ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਬਰਸਾਤ ਦਾ ਰੁਖ ਬਦਲੇਗਾ ਔਰ ਜਿਹੜੀ ਹੈ ਰਸੋਈ ਹੈ ਉਸ ਦਾ ਬਜਟ ਹਿਸਾਬ ਵਿੱਚ ਹੋਵੇਗਾ ਤੇ ਸਬਜ਼ੀਆਂ ਦੇ ਦਾਮ ਜਲਦ ਆਉਣ ਵਾਲੇ ਸਮੇਂ 'ਚ ਨਾਰਮਲ ਰੇਟ ਤੇ, ਵਾਜਬ ਰੇਟਾਂ ਤੇ ਦੁਬਾਰਾ ਆ ਜਾਣਗੇ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਦੇ ਨਾਲ ਸੰਦੀਪ ਓਬਰੋਏ, ਨਿਊਜ਼ 18 ਨੈਟਵਰਕ, ਕਪੂਰਥਲਾ। ਉੱਤਰੀ ਭਾਰਤ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਪਹਾੜਾਂ 'ਚ ਵੀ ਬਾਰਿਸ਼ ਹੋ ਰਹੀ ਹੈ ਔਰ ਉਸ ਦਾ ਅਸਰ ਜਿੱਥੇ ਤਾਪਮਾਨ ਤੇ ਪੈ ਰਿਹਾ ਹੈ, ਉੱਥੇ ਰੋਜ਼ਮਰਰਾ ਦੀ ਜ਼ਿੰਦਗੀ ਤੇ ਵੀ ਪੈ ਰਿਹਾ ਹੈ। ਇਸ ਵੇਲੇ ਅਸੀਂ ਕਪੂਰਥਲਾ ਦੀ ਸਬਜ਼ੀ ਮੰਡੀ 'ਚ ਮੌਜੂਦ ਹਾਂ ਔਰ ਤਸਵੀਰਾਂ 'ਚ ਤੁਹਾਨੂੰ ਸਬਜ਼ੀ ਦਿਖਾਉਂਦੇ ਹਾਂ, ਸਬਜ਼ੀ ਦੀਆਂ ਦੁਕਾਨਾਂ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੀ ਸਬਜ਼ੀ ਜਿਹੜੀ ਹੈ ਇਸ ਦੁਕਾਨ ਦੇ ਉੱਪਰ ਪਹੁੰਚ ਚੁੱਕੀ ਹੈ ਔਰ ਖਰੀਦਦਾਰ, ਗ੍ਰਾਹਕ, ਆਮ ਲੋਕ ਇਸ ਨੂੰ ਖਰੀਦਣ ਲਈ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀਆਂ ਦੇ ਵਿੱਚ ਅਰਬੀ ਹੈ, ਰਾਮਾ ਤੋਰੀ ਹੈ, ਕਰੇਲੇ ਨੇ, ਖੀਰੇ ਨੇ ਔਰ ਇਸ ਦੇ ਨਾਲ ਭਿੰਡੀਆਂ ਨੇ, ਲੌਕੀ ਹੈ, ਘੀਆ ਹੈ, ਨਿੰਬੂ ਹੈ, ਹਰ ਤਰ੍ਹਾਂ ਦੀ ਜਿਹੜੀ ਸਬਜ਼ੀ ਹੈ ਉਹ ਇੱਥੇ ਮੌਜੂਦ ਹੈ। ਪਰ ਬਾਰਿਸ਼ ਦਾ ਅਸਰ ਇਹਨਾਂ ਸਬਜ਼ੀ ਦੇ ਰੇਟਾਂ ਤੇ ਵੀ ਪਿਆ ਹੈ ਔਰ ਇਹ ਕਿੰਨਾ ਕੁ ਫਰਕ ਪਿਆ ਹੈ, ਕਿਸ ਤਰ੍ਹਾਂ ਸਬਜ਼ੀਆਂ ਦੇ ਰੇਟ ਨੇ, ਇਹ ਜਾਣਨ ਲਈ ਇਸ ਵੇਲੇ ਅਸੀਂ ਮੰਡੀ 'ਚ ਮੌਜੂਦ ਹਾਂ ਔਰ ਜਿਹੜੇ ਇਹਨੂੰ ਵੇਚਣ ਵਾਲੇ ਨੇ ਉਹਨਾਂ ਤੋਂ ਪਹਿਲਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ ਪਿਆਜ਼, ਉਹਦੇ ਬਾਰੇ ਗੱਲ ਕਰਦੇ ਹਾਂ। ਪਿਆਜ਼ ਦੇ ਕੀ ਰੇਟ ਨੇ ਜੀ?
ਪਿਆਜ਼ 20 ਕੁ ਰੁਪਏ ਕਿਲੋ ਆ ਜੀ।
ਇਹਦਾ ਕੋਈ ਅਸਰ ਪਿਆ ਹੈ ਬਾਰਿਸ਼ ਦਾ?
ਕੋਈ ਅਸਰ ਨਹੀਂ, ਪਿਛਲੇ ਸਾਲ ਤਾਂ ਬਹੁਤ ਮਹਿੰਗਾ ਸੀ, ਇਸ ਸਾਲ ਤਾਂ ਸਹੀ ਹੈ ਰੇਟ ਬਿਲਕੁਲ, 20 ਰੁਪਏ ਦਾ ਜਾਇਜ਼ ਰੇਟ ਹੈ।
20 ਰੁਪਏ ਜਾਇਜ਼ ਰੇਟ ਹੈ। ਬਾਰਿਸ਼ ਦਾ ਅਸਰ ਪਿਆਜ਼ਾਂ ਦੇ?
ਕੋਈ ਅਸਰ ਨਹੀਂ, ਸਹੀ ਹੈ ਬਿਲਕੁਲ, ਪਿਆਜ਼ ਦਾ ਰੇਟ ਬਿਲਕੁਲ ਸਹੀ ਹੈ। ਟਮਾਟਰ ਦਾ ਰੇਟ ਥੋੜਾ ਜਿਹਾ ਵਧਿਆ ਵਾ।
ਟਮਾਟਰ ਦਾ ਰੇਟ ਕਿੰਨਾ ਵਧਿਆ?
ਟਮਾਟਰ 50 ਰੁਪਏ ਕਿਲੋ ਹੋ ਗਿਆ ਵਾ।
ਪਹਿਲਾਂ ਕਿੰਨਾ ਸੀਗਾ?
ਪਹਿਲੇ 20 ਰੁਪਏ ਕਿਲੋ ਸੀਗਾ ਟਮਾਟਰ।
20 ਰੁਪਏ ਕਿਲੋ ਸੀਗਾ। ਔਰ ਇਸੇ ਤਰ੍ਹਾਂ ਬਾਕੀ ਸਬਜ਼ੀਆਂ ਦੇ ਰੇਟ ਵੀ ਆਪਾਂ ਜਾਣ ਲੈਂਦੇ ਆ, ਇਹਨਾਂ ਨਾਲ ਗੱਲ ਕਰਦੇ ਆ। ਕੁਝ ਲੋਕ ਖਰੀਦਣ ਨੂੰ ਵੀ ਪਹੁੰਚੇ ਨੇ, ਉਹਨਾਂ ਕੋਲੋਂ ਪੁੱਛਦੇ ਹਾਂ। ਆਂਟੀ, ਸਬਜ਼ੀ ਰੇਟ ਵਧੇ ਨੇ ਜੀ?
ਮੈਂ ਹਾਲੀ ਲੈਣੀ ਹੈ।
ਲੈਣੀ ਹੈ ਤੇ ਉੱਦਾਂ ਤੁਸੀਂ ਰੂਟੀਨ 'ਚ ਲੈਂਦੇ ਹੋ, ਵਧੇ ਹੋਏ ਨੇ ਥੋੜੇ ਬਹੁਤੇ? ਜਿੱਦਾਂ ਟਮਾਟਰ ਦੱਸ ਰਹੇ ਨੇ ਵਧਿਆ ਹੋਇਆ।
ਮੈਨੂੰ ਪਤਾ ਨਹੀਂ ਹੁਣ। ਹਾਂ, ਟਮਾਟਰ ਤੇ ਵਧੀਆ ਆ।
ਤੁਸੀਂ ਵੀ ਸਬਜ਼ੀ ਲੈਣ ਆਏ ਹੋ ਜੀ? ਕਿੰਨਾ ਕੁ ਫਰਕ ਪਿਆ ਹੈ ਰੇਟਾਂ ਦੇ ਵਿੱਚ?
ਕਾਫੀ ਫਰਕ ਪੈ ਗਿਆ ਜੀ, ਸਬਜ਼ੀ ਦਾ ਰੇਟ ਕਾਫੀ ਫਰਕ ਪੈ ਗਿਆ।
ਇਹ ਆਮ ਬੰਦੇ ਲਈ ਕਿੰਨਾ ਕੁ ਮੁਸ਼ਕਲ ਹੈ?
ਮੁਸ਼ਕਲ ਹੈ ਜ਼ਿਆਦਾ ਜੀ ਇਸ ਟਾਈਮ।
ਇਹ ਦੋ ਸਬਜ਼ੀ ਤਾਂ ਰੋਜ਼ ਖਾਣੀ ਹੈ, ਕਿੰਨਾ ਕੁ ਫਰਕ ਪਿਆ ਹੈ? ਜੇ ਮੈਂ ਜਾਣਨਾ ਚਾਹਾਂ ਤੁਹਾਡੇ ਕੋਲੋਂ ਗੋਭੀ ਦਾ ਜਾਂ ਹੋਰ ਚੀਜ਼ਾਂ ਦਾ ਕਿੰਨਾ ਕੁ?
ਫਰਕ ਜਾਂਦੇ ਜਾਣੀ ਅੱਗੇ 10,000 ਦੀ ਸਬਜ਼ੀ ਜਾਂਦੀ, ਹੁਣ 20,000 ਦੀ ਡਬਲ ਹੋ ਗਿਆ ਯਾਰ।
20,000 ਦੀ ਡਬਲ ਹੋ ਗਿਆ ਹੈ।
ਹਾਂਜੀ।
ਜੀ ਬਿਲਕੁਲ। ਕਿੰਨਾ ਕੁ ਰੇਟਾਂ 'ਚ ਫਰਕ ਪਿਆ ਹੈ ਔਰ ਕੀ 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 ਫਰਕ ਪਿਆ ਹੈ? ਕਿਹੜੀ ਸਬਜ਼ੀ ਪਹਿਲਾਂ ਕਿੰਨੇ ਰੇਟ ਤੇ ਸੀ, ਹੁਣ ਕਿੰਨੇ ਦੀ ਹੋ ਗਈ ਹੈ?
ਜੋ 10 ਰੁਪਏ ਕਿਲੋ ਵਾਲੇ ਸੀਗਾ ਸਬਜ਼ੀ, ਹੁਣ 30-40 ਰੁਪਏ ਕਿਲੋ ਹੋ ਗਿਆ। ਭਿੰਡੀ ਕਰੇਲਾ 20 ਰੁਪਏ ਕਿਲੋ ਸੀਗਾ, 60 ਰੁਪਏ 50 ਰੁਪਏ ਕਿਲੋ ਹੋ ਗਿਆ।
ਇਹਦੀ ਵਜ੍ਹਾ ਕੀ ਮੰਨਦੇ, ਕਿਉਂ ਇਹ ਰੇਟ ਵਧੇ ਨੇ?
ਬਰਸਾਤ ਕਰਕੇ ਹੋ ਗਿਆ।
ਇਹ ਜਿਹੜੀ ਸਬਜ਼ੀ ਹੈ ਲੋਕਲ ਸਬਜ਼ੀ ਹੈ ਜੇ ਚੱਲੀ ਨਹੀਂ ਕਿ ਹਿਮਾਚਲ ਤੋਂ ਹੀ ਆ ਰਹੀ ਹੈ?
ਮਹਾਰਾਜ, ਲੋਕਲ ਵੀ ਹੈਗਾ, ਲੋਕਲ ਵੀ ਭਿੰਡੀ ਕਰੇਲੇ ਇਹ ਸੌ ਆਉਂਦੇ ਆ, ਇਹ ਵੀ ਮਹਿੰਗੇ ਹੋ ਗਿਆ। 20 ਰੁਪਏ ਕਿਲੋ ਸੀਗਾ, 60 ਰੁਪਏ ਕਿਲੋ ਹੋ ਗਿਆ, 50 ਰੁਪਏ ਕਿਲੋ, 80 ਰੁਪਏ ਕਿਲੋ ਹੋ ਗਿਆ।
ਤਾਂ ਫਿਰ ਇਹ ਜਿਹੜੀ ਤੁਹਾਡੀ ਸੇਲ ਹੈ ਉਹਦੇ 'ਚ ਵੀ ਫਰਕ ਪੈਂਦਾ ਹੈ?
ਹਾਂ, ਇਹ ਤਾਂ ਹੈਗਾ, ਸੇਲ ਤਾਂ ਬਹੁਤ ਫਰਕ ਪੈ ਗਿਆ, ਬਟ ਕੰਮ ਧੰਦਾ ਮੰਦਾ ਹੋ ਗਿਆ ਜ਼ਿਆਦਾ, ਕਸਟਮਰ ਲੈਂਦੇ ਹੀ ਨਹੀਂ ਹੈ ਜ਼ਿਆਦਾ।
ਆਪਾਂ ਲੋਕਾਂ ਕੋਲੋਂ ਜਾਣਨ ਨੇ, ਤੁਸੀਂ ਕਿੰਨੀ ਕੁ ਸਬਜ਼ੀ ਲੈ ਜਾਂਦੇ ਸੀ, ਹੁਣ ਰੇਟਾਂ ਨਾਲ ਫਰਕ ਪਿਆ?
ਕੋਈ ਨੈਚੁਰਲੀ ਥੋੜ੍ਹਾ ਬਹੁਤਾ ਫਰਕ ਤਾਂ ਪੈਂਦਾ ਹੀ ਹੈ। ਹਾਂਜੀ।
ਕਿਹੜੀਆਂ ਸਬਜ਼ੀਆਂ 'ਚ ਤੁਸੀਂ ਕਹਿੰਦੇ ਹੋ ਜਿਹੜੀ ਜ਼ਰੂਰੀ ਨੇ ਪਰ ਉਹਨਾਂ 'ਚ ਲਿਜਾਣੀਆਂ ਤੇ ਪੈਣੀਆਂ ਨੇ, ਪਰ ਰੇਟਾਂ 'ਚ ਫਰਕ ਪੈ ਗਿਆ?
ਦੇਖੋ, ਟੇਸਟ ਮੁਤਾਬਕ ਤਾਂ ਰੋਜ਼ ਹੀ ਨਵੀਂ ਸਬਜ਼ੀ ਲਈ ਆਈ ਦੀ ਆ। ਇਹਦੀ ਤਾਂ ਕੋਈ ਫਰਕ ਨਹੀਂ ਕਿ ਅੱਜ ਜੇ ਗੋਭੀ ਖਾਧੀ ਤਾਂ ਕੱਲ੍ਹ ਨੂੰ ਮਟਰ ਖਾਵਾਂਗੇ।
ਜੇ ਮੈਂ ਤੁਹਾਡੇ ਕੋਲ ਸਮਝਣਾ ਚਾਹਾਂ, ਰੋਜ਼ ਜੇ ਮੰਨ ਲਓ ਤੁਸੀਂ 200 ਦੀ ਲੈ ਜਾਂਦੇ ਸੀ ਸਬਜ਼ੀ, ਅੱਜ ਉਹੀ ਸਬਜ਼ੀ ਕਿੰਨੇ ਦੀ ਆਉਂਦੀ ਹੈ ਰੇਟ ਵਧੇ ਨਾਲ?
ਇਹ ਜਿਹੜੀ ਸੀਜ਼ਨਲ ਸਬਜ਼ੀ ਆ ਉਹ ਤਾਂ ਸਸਤੀਆਂ ਨੇ, ਜਿਹੜੀਆਂ ਦੂਸਰੀਆਂ ਨੇ ਉਹਨਾਂ ਮਗਰ ਫਰਕ ਪੈ ਜਾਂਦਾ। ਹਾਂ।
200 ਵਾਲੀ ਸਬਜ਼ੀ ਅੱਜ 300 ਦੀ ਹੋ ਗਈ ਹੈ, 250 ਦੀ ਹੋ ਗਈ ਹੈ, ਕਿੰਨੇ ਦੀ ਹੋ ਗਈ ਹੈ?
ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਆ।
ਫਰਕ ਥੋੜਾ ਪਿਆ ਹੈ।
10 10 15।
ਜਿੱਦਾਂ ਟਮਾਟਰ ਦਾ ਦੱਸ ਰਹੇ ਨੇ ਫਰਕ ਪਿਆ ਹੈ, 50 ਰੁਪਏ ਕਿਲੋ ਹੋ ਗਿਆ ਹੈ।
ਉਹ ਸੀਜ਼ਨਲ ਜਿਹੜੀ ਚੀਜ਼ ਹੈਗੀ ਉਹ ਤੁਹਾਨੂੰ ਫਰਕ ਤਾਂ ਪਏਗਾ ਹੀ ਨਾ ਜੀ। ਹਾਂ।
ਫਿਰ ਵੀ ਲੋਕ ਨਾਲ ਸਬਜ਼ੀ ਲੈ ਜਾਣਾ ਜ਼ਰੂਰੀ ਹੈ।
ਦੇਖੋ, ਸਬਜ਼ੀ ਤੋਂ ਬਗੈਰ ਤਾਂ ਇਕੱਲੇ ਦਾਲਾਂ ਤੋਂ ਤਾਂ ਰਹਿ ਨਹੀਂ ਸਕਦੇ, ਉਹਦੇ 'ਚ ਵੀ ਤਾਂ ਪਿਆਜ਼, ਹਰੀ ਧਨੀਆ, ਪੁਦੀਨਾ ਚਾਹੀਦਾ ਹੀ ਹੁੰਦਾ। ਹਾਂ।
ਬਿਲਕੁਲ। ਔਰ ਇਹਨਾਂ ਨਾਲ ਗੱਲ ਕਰ ਲੈਂਦੇ ਆ। ਤੁਸੀਂ ਦੱਸ ਰਹੇ ਹੋ ਕਿ ਸਬਜ਼ੀ ਮਹਿੰਗੀ ਹੋ ਗਈ ਹੈ, ਕਿੰਨੀ ਕੁ ਸਬਜ਼ੀ ਮਹਿੰਗੀ ਹੋਈ ਹੈ?
ਮੈਨੂੰ ਆਪ ਨਹੀਂ ਪਤਾ, ਮੈਂ ਆਪ ਵੇਚਦਾ ਪਿਆ।
ਹਾਂ, ਮਹਿੰਗੀ ਹੋ ਗਈ ਹੈ, ਫਰਕ ਪਿਆ ਹੈ ਸੇਲ?
ਹਾਂਜੀ ਹਾਂਜੀ।
ਠੀਕ ਹੈ, ਕਾਰਨ ਕੀ ਮੰਨਦੇ ਹੋ ਕਿਉਂ ਮਹਿੰਗੀ ਹੋ ਗਈ?
ਉਹ ਬਰਸਾਤਾਂ ਕਰਕੇ ਇਹਨਾਂ ਦਿਨਾਂ 2-3 ਮਹੀਨੇ ਬਰਸਾਤਾਂ ਪੈਂਦੀਆਂ ਵਾ।
ਜੀ।
ਆਪਣੇ ਹਿਮਾਚਲ ਇੱਥੇ ਸਾਰੀ ਸਬਜ਼ੀ ਖਰਾਬ ਹੋ ਜਾਂਦੀ ਹੈ, ਹਿਮਾਚਲ ਦੀ ਸਬਜ਼ੀ ਸਾਰੀ ਆਉਂਦੀ ਹੈ।
ਜੀ ਜੀ ਜੀ। ਤੋ ਇਸ ਕਰਕੇ ਰੇਟ ਫਿਰ ਵੱਧ ਜਾਂਦੇ, ਕਸਟਮਰ ਫਿਰ ਘੱਟ ਲੈ ਕੇ ਜਾਂਦਾ ਹੈ।
ਇਸ ਕਰਕੇ ਰੇਟ ਵਧੇ। ਹਾਂਜੀ, ਜਿਹੜਾ ਕਿਲੋ ਹੀ ਆਉਂਦਾ ਅੱਧਾ ਕਿਲੋ ਆ ਜਾਂਦਾ, ਅੱਧਾ ਕਿਲੋ ਜਾਂਦਾ ਪਾਈਆ ਜਾਂਦਾ।
ਫਰਕ ਪੈਂਦਾ ਹੈ। ਸੋ ਤੁਸੀਂ ਖੁਦ ਸੁਣਿਆ ਹੈ ਕਿ ਬਰਸਾਤਾਂ ਦਾ ਅਸਰ ਕੇਵਲ ਤਾਪਮਾਨ ਤੇ ਨਹੀਂ ਹੈ, ਇਸ ਦੇ ਨਾਲ ਨਾਲ ਰੋਜ਼ਮਰਰਾ ਜ਼ਿੰਦਗੀ ਤੇ ਵੀ ਹੈ। ਔਰ ਰੋਜ਼ਮਰਰਾ ਜ਼ਿੰਦਗੀ ਦੀ ਜੇ ਗੱਲ ਕਰੀਏ ਤਾਂ ਸਬਜ਼ੀਆਂ ਦੇ ਰੇਟ ਨੇ ਉਹ ਵੀ ਉੱਪਰ ਥੱਲੇ ਹੋਏ ਨੇ, ਕੁਝ ਸਬਜ਼ੀਆਂ ਦੇ ਰੇਟ ਵੱਧ ਗਏ ਨੇ, ਪਰ ਫਿਰ ਵੀ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਅੱਗੇ ਵਧਾਉਣ ਲਈ, ਮਾਨਵੀ ਜ਼ਿੰਦਗੀ ਨੂੰ ਅੱਗੇ ਵਧਾਉਣ ਲਈ ਸਬਜ਼ੀਆਂ ਇਨਸਾਨ ਦੀ ਰਸੋਈ ਦੇ ਵਿੱਚ ਔਰ ਥਾਲੀ 'ਚ ਇੱਕ ਖਾਸ ਜਗ੍ਹਾ ਰੱਖਦੀਆਂ ਨੇ। ਔਰ ਉਸ ਨੂੰ ਦੇਖਦੇ ਹੋਏ ਬੇਸ਼ੱਕ ਚਾਹੇ ਸਬਜ਼ੀਆਂ ਘੱਟ ਲਿਜਾਈਆਂ ਜਾ ਰਹੀਆਂ ਨੇ, ਪਰ ਰੋਜ਼ਮਰਰਾ ਦੀ ਜ਼ਰੂਰਤ ਨੇ ਔਰ ਜਿਹੜੇ ਲੋਕ ਨੇ ਇਸ ਨੂੰ ਮਹਿੰਗੇ ਦਾਮਾਂ 'ਚ ਵੀ ਖਰੀਦਣ ਲਈ ਮਜਬੂਰ ਨੇ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਬਰਸਾਤ ਦਾ ਰੁਖ ਬਦਲੇਗਾ ਔਰ ਜਿਹੜੀ ਹੈ ਰਸੋਈ ਹੈ ਉਸ ਦਾ ਬਜਟ ਹਿਸਾਬ ਵਿੱਚ ਹੋਵੇਗਾ ਤੇ ਸਬਜ਼ੀਆਂ ਦੇ ਦਾਮ ਜਲਦ ਆਉਣ ਵਾਲੇ ਸਮੇਂ 'ਚ ਨਾਰਮਲ ਰੇਟ ਤੇ, ਵਾਜਬ ਰੇਟਾਂ ਤੇ ਦੁਬਾਰਾ ਆ ਜਾਣਗੇ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਦੇ ਨਾਲ ਸੰਦੀਪ ਓਬਰੋਏ, news18 network, Kapurthala.